ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਇੱਕ ਇਹੋ ਜਿਹੇ ਮਸਲੇ ਤੇ, ਇਹੋ ਜਿਹੇ ਮਾਮਲੇ ਤੇ ਗੱਲਬਾਤ ਕਰਾਂਗੇ ਜਿਨੇ ਨਾ ਸਿਰਫ ਪੰਜਾਬ ਬਲਕਿ ਪੂਰੇ ਭਾਰਤ ਦੇ ਵਿੱਚ ਚਰਚਾ ਖੱਟੀ। ਇਹ ਇੱਕ ਐਸਾ ਮਾਮਲਾ ਜਿਹੜਾ ਪਹਿਲਾਂ ਇੱਕ ਭੇਤ ਭਰੀ ਮੌਤ ਤੋਂ ਸ਼ੁਰੂ ਹੁੰਦਾ ਹੈ, ਫਿਰ ਹੌਲੀ-ਹੌਲੀ ਇਹਦੇ ਵਿੱਚ ਖੁਲਾਸੇ ਹੁੰਦੇ ਨੇ। ਕੰਚਨ ਕੁਮਾਰੀ ਕੰਚਨ ਤਿਵਾੜੀ ਉਰਫ kamal kaur, ਉਸ ਦਾ ਭੇਤ ਭਰੀ ਹਾਲਤ ਦੇ ਵਿੱਚ ਜਿਹੜਾ ਕਤਲ ਹੁੰਦਾ ਹੈ ਤੇ ਹੌਲੀ-ਹੌਲੀ ਉਹਦੇ ਨਾਲ ਜਾਣਕਾਰੀਆਂ ਜਿਹੜੀਆਂ ਜੁੜਦੀਆਂ ਜਾਂਦੀਆਂ ਨੇ, ਜਾਣਕਾਰੀਆਂ ਮਿਲਦੀਆਂ ਜਾਂਦੀਆਂ ਨੇ। ਉਹ ਸਾਰੀ ਕਹਾਣੀ ਕੀ ਸੀ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਪਰ ਇਸ ਕਹਾਣੀ ਨੂੰ ਜੇ ਆਪਾਂ ਇੱਕੋ ਲਾਈਨ ਦੇ ਵਿੱਚ, ਇੱਕੋ ਸਤਰ ਦੇ ਵਿੱਚ ਦੇਖਣਾ ਹੋਵੇ ਤੇ ਇਹ ਇੱਕ ਗਲੈਮਰ ਤੋਂ, ਇੱਕ ਚਾਅ ਤੋਂ ਜਾਂ ਇੱਕ ਮਜਬੂਰੀ ਤੋਂ ਸ਼ੁਰੂ ਹੁੰਦੀ ਆ। ਫਿਰ ਇਸ ਕਹਾਣੀ ਦੇ ਵਿੱਚ ਗਲੈਮਰ ਤੋਂ ਬਾਅਦ ਪ੍ਰਸਿੱਧੀ ਵੀ ਆਉਂਦੀ ਆ, ਪੈਸਾ ਵੀ ਆਉਂਦਾ, ਨਾਮਨਾ ਵੀ ਆਉਂਦਾ, ਲੋਕ ਵੀ ਜੁੜਦੇ ਨੇ ਤੇ ਫਿਰ ਇੱਕ ਖੂਨੀ ਅੰਤ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਲੋਕ ਟੁੱਟਦੇ ਕਿਵੇਂ ਨੇ, ਲੋਕ ਆਪਣੇ ਆਪਣੇ ਵਿਚਾਰ, ਆਪਣੇ ਆਪਣੇ ਪ੍ਰਤੀਕਰਮ ਕਿਵੇਂ ਦਿੰਦੇ ਨੇ, ਇਹ ਸ਼ਾਇਦ ਬਹੁਤਾ ਕੁਝ ਤੁਸੀਂ ਜਾਣਦੇ ਵੀ ਹੋ। kamal kaur, ਜਿਹਦਾ ਨਾਮ ਕਹਿੰਦੇ ਕਿ ਕੰਚਨ ਤਿਵਾੜੀ ਸੀ, ਤੇ ਉਹ ਇੱਕ ਪ੍ਰਵਾਸੀ ਪਰਿਵਾਰ ਤੋਂ ਦੱਸੀ ਜਾਂਦੀ ਸੀ। ਉਹਦੇ ਸੋਸ਼ਲ ਮੀਡੀਆ ਤੇ, ਖਾਸ ਕਰਕੇ ਇੰਸਟਾਗ੍ਰਾਮ ਤੇ ਲੱਖਾਂ ਫੋਲੋਅਰ ਸੀ ਔਰ YouTube ਤੇ ਉਹਦੇ ਹਜ਼ਾਰਾਂ ਦੇ ਵਿੱਚ ਸਬਸਕ੍ਰਾਈਬਰ ਸੀ। ਉਹ ਅਸ਼ਲੀਲ ਸ਼ਬਦ, ਅਸ਼ਲੀਲ ਗੱਲਾਂ ਆਮ ਹੀ ਬੋਲ ਜਾਂਦੀ ਸੀ, ਸ਼ਾਇਦ ਜਿਸ ਦੇ ਕਰਕੇ ਉਹਨੂੰ ਲੋਕ ਦੇਖਦੇ ਸੀ, ਸੁਣਦੇ ਸੀ। ਕਿਤੇ ਨਾ ਕਿਤੇ ਲੋਕਾਂ ਦੀਆਂ ਰੁਚੀਆਂ, ਲੋਕਾਂ ਦੇ ਇੰਟਰਸਟ ਉਸ ਤਰ੍ਹਾਂ ਦੇ ਹੁੰਦੇ ਆ, ਜਦੋਂ ਉਹਨਾਂ ਨੂੰ ਆਪਦੇ ਇੰਟਰਸਟ ਵਰਗਾ, ਆਪਣੀ ਰੁਚੀ ਵਰਗਾ ਕੁਛ ਲੱਭਦਾ ਤੇ ਫਿਰ ਉਹ ਭਰਪੂਰ ਮਾਤਰਾ ਦੇ ਵਿੱਚ ਦੇਖਦੇ ਵੀ ਹੈ, ਫੋਲੋ ਵੀ ਕਰਦੇ ਆ। ਉਹਦੀਆਂ ਬੋਲਡ ਗੱਲਾਂ, ਉਹਦੀਆਂ ਬੋਲਡ ਜਿਹੜੀਆਂ ਰੀਲਾਂ ਸੀ, ਉਹਦੇ ਕਰਕੇ ਹੀ ਉਹਨੂੰ ਪ੍ਰਸਿੱਧੀ ਮਿਲੀ, ਨਾਮਨਾ ਮਿਲਿਆ ਤੇ ਅੰਤ ਜੋ ਹੋਇਆ ਸ਼ਾਇਦ ਉਹ ਵੀ ਉਹਨਾਂ ਚੀਜ਼ਾਂ ਕਰਕੇ ਹੋਇਆ। ਗਿਆਰਾਂ ਜੂਨ ਵਾਲੇ ਦਿਨ ਬਠਿੰਡਾ ਦੇ ਆਦੇਸ਼ ਹਸਪਤਾਲ ਤੇ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਇੱਕ ਗੱਡੀ ਖੜ੍ਹੀ ਸੀ। ਕਹਿੰਦੇ ਕਿ ਗੱਡੀ ਦੇ ਵਿੱਚੋਂ ਕੁਛ ਮੁਸ਼ਕ ਮਾਰਨ ਵਾਲਾ ਤਰਲ ਪਦਾਰਥ ਜਿਹੜਾ ਸੀ ਉਹ ਵਹਿ ਵਹਿ ਕੇ, ਚੋ ਚੋ ਕੇ ਥੱਲੇ ਆ ਰਿਹਾ ਸੀ। ਉੱਥੇ ਬਹੁਤ ਜ਼ਿਆਦਾ ਮੁਸ਼ਕ ਮਾਰ ਰਹੀ ਸੀ ਤੇ ਮੱਖੀਆਂ ਭਿਣਕ ਰਹੀਆਂ ਸੀ। ਆਮ ਲੋਕਾਂ ਦੀ ਸ਼ਿਕਾਇਤ ਤੇ ਪੁਲਿਸ ਨੂੰ ਬੁਲਾਇਆ ਗਿਆ। ਦੇਖਣ ਤੋਂ ਬਾਅਦ ਪਤਾ ਲੱਗਿਆ ਕਿ ਉਹਦੇ ਵਿੱਚ ਇੱਕ ਲਾਸ਼ ਸੀ। ਲਾਸ਼ ਇੱਕ ਔਰਤ ਦੀ ਸੀ ਔਰ ਪਛਾਣ ਉਹਦੀ kamal kaur ਵਜੋਂ ਹੋਈ, ਜਿਹਦੀ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਉਹਦੇ ਫੋਲੋਅਰਸ ਤੇ ਉਹਦੇ ਵੇਖਣ ਵਾਲੇ ਇੰਸਟਾਗ੍ਰਾਮ ਤੇ ਬਹੁਤ ਸੀ, ਇਸ ਕਰਕੇ ਸ਼ਾਇਦ ਉਹਦੀ ਪਛਾਣ ਜਲਦੀ ਹੋ ਗਈ। ਪਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਜਿਹੜੀ ਮੌਤ ਹੈ ਇਹ ਇੱਕ ਕਤਲ ਹੈ, ਇੱਕ ਸਾਜ਼ਿਸ਼ ਦੇ ਨਾਲ ਜੁੜੀ ਹੋਈ ਚੀਜ਼ ਹੈ। ਇਸ ਦੀ ਪੁਸ਼ਟੀ ਬਠਿੰਡਾ ਦੇ ਐਸ ਐਸ ਪੀ ਅਮਨੀਤ ਕੌਂਡਲ ਨੇ ਕੀਤੀ, ਜਿਨ੍ਹਾਂ ਨੇ ਦੱਸਿਆ ਕਿ ਇਹ ਇੱਕ ਸਾਜ਼ਿਸ਼ ਨਾਲ ਜਾਂ ਇੱਕ ਬਣਾਈ ਹੋਈ ਯੋਜਨਾ ਨਾਲ ਕੀਤਾ ਹੋਇਆ ਕਤਲ ਹੈ, ਜਿਹਦੀ ਤਿੰਨ ਮਹੀਨੇ ਤੋਂ ਲਗਭਗ ਰੇਕੀ ਕੀਤੀ ਜਾ ਰਹੀ ਸੀ ਔਰ ਇਸ ਸਾਜ਼ਿਸ਼ ਨੂੰ ਘੜਨ ਵਾਲਾ ਜਿਹੜਾ ਮੁੱਖ ਸਾਜ਼ਿਸ਼ਕਰਤਾ ਸੀ ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਸੀ। ਉਹਨੇ kamal kaur ਦੀ ਰੇਕੀ ਕੀਤੀ, ਉਹਦੀ ਹਰ ਗਤੀਵਿਧੀ ਤੇ ਨਜ਼ਰ ਰੱਖੀ ਆਸੇ-ਪਾਸੇ ਉਹਦਾ ਜਾਣਾ ਜਾਂ ਫਿਰ ਉਹਨੂੰ ਬੁਲਾ ਕੇ ਕਤਲ ਕਰਨ ਤੱਕ ਦੀ ਸਾਰੀ ਕਹਾਣੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਘੜੀ ਸੀ। ਦੋ ਦਿਨ ਪਹਿਲਾਂ ਦੀ ਗੱਲ ਕਰੀਏ, ਨੌਂ ਜੂਨ ਵਾਲੇ ਦਿਨ ਕਹਿੰਦੇ ਕਿ kamal kaur ਨੂੰ ਇੱਕ ਕਾਰ ਦੀ ਪ੍ਰਮੋਸ਼ਨ ਵਾਸਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਬੁਲਾਇਆ ਸੀ। ਉਹ ਆਪਣੀ ਕਾਰ ਦੇ ਵਿੱਚ ਸੀ, ਪਰ ਉਹਦੀ ਕਾਰ ਨੂੰ ਖੁਦ ਅੰਮ੍ਰਿਤਪਾਲ ਸਿੰਘ ਚਲਾ ਰਿਹਾ ਸੀ ਤੇ ਨਾਲ ਹੋਰ ਦੋ ਦੋਸ਼ੀ ਨਿਮਰਤਜੀਤ ਸਿੰਘ ਤੇ ਜਸਪ੍ਰੀਤ ਸਿੰਘ ਸੀ। ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਕਹਿਣ ਤੇ ਹੀ ਉਹਨਾਂ ਲੋਕਾਂ ਨੇ kamal kaur ਤੋਂ ਫੋਨ ਖੋਹ ਲਏ ਤੇ ਉਹਦੇ ਪਾਸਵਰਡ ਵੀ ਉਹਦੇ ਤੋਂ ਲੈ ਲਏ। ਉਸ ਤੋਂ ਬਾਅਦ ਜੋ ਹੋਇਆ ਉਹ ਬੜਾ ਹੈਰਾਨ ਕਰਨ ਵਾਲਾ ਸੀ। ਕਹਿੰਦੇ ਕਿ kamal kaur ਨੂੰ ਪਹਿਲਾਂ ਥੱਪੜ ਮਾਰੇ ਗਏ ਤੇ ਫਿਰ ਉਹਦਾ ਗਲਾ ਦਬਾ ਕੇ ਉਹਦਾ ਕਤਲ ਕਰ ਦਿੱਤਾ ਗਿਆ। ਕਤਲ ਕਰਨ ਦਾ ਤੇ ਗਲਾ ਦਬਾਉਣ ਦਾ ਜਿਹੜਾ ਖੁਲਾਸਾ ਹੈ ਉਹ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਹੁੰਦਾ। ਜਦ ਕਿ ਕੁਝ ਲੋਕ ਇਹ ਸਵਾਲੀਆ ਨਿਸ਼ਾਨ ਲਗਾ ਰਹੇ ਸੀ ਕਿ ਕੀ ਕਤਲ ਤੋਂ ਪਹਿਲਾਂ kamal kaur ਦੇ ਨਾਲ ਕੋਈ ਜ਼ਬਰ ਜਨਾਹ ਵੀ ਹੋਇਆ, ਪਰ ਪੋਸਟਮਾਰਟਮ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਰਿਪੋਰਟ ਨਹੀਂ ਆਈ, ਕੋਈ ਇਸ ਤਰ੍ਹਾਂ ਦਾ ਖੁਲਾਸਾ ਨਹੀਂ ਹੋਇਆ। ਹਾਂ, ਉਹਦੇ ਜਿਸਮ ਤੇ, ਉਹਦੇ ਸਰੀਰ ਤੇ ਕੁਝ ਨਿਸ਼ਾਨ ਜ਼ਰੂਰ ਦਿਸੇ ਨੇ, ਜਿਨ੍ਹਾਂ ਦੀ ਕਿ ਅਜੇ ਫੋਰੈਂਸਿਕ ਜਾਂਚ ਤੋਂ ਬਾਅਦ ਰਿਪੋਰਟ ਆਉਣੀ ਹੈ, ਫਿਰ ਹੀ ਉਹ ਸਾਬਤ ਹੋਏਗਾ ਕਿ ਉਹ ਨਿਸ਼ਾਨ ਜੋ ਨੇ ਉਹ ਕਿਸ ਤਰ੍ਹਾਂ ਦੇ ਨੇ, ਉਹ ਕਾਹਦੇ ਨੇ। ਪ੍ਰਸ਼ਾਸਨ ਦੇ ਮੁਤਾਬਕ ਹੀ ਕਤਲ ਕਰਨ ਤੋਂ ਕੁਝ ਘੰਟੇ ਬਾਅਦ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਸਿੱਧਾ ਇੱਕ ਗੱਡੀ ਤੇ ਅੰਮ੍ਰਿਤਸਰ ਏਅਰਪੋਰਟ ਗਿਆ ਤੇ ਉੱਥੋਂ ਯੂ ਏ ਈ ਉਹ ਫਰਾਰ ਹੋ ਗਿਆ। ਇਹ ਪੁਲਿਸ ਦਾ ਕਹਿਣਾ ਹੈ, ਪ੍ਰਸ਼ਾਸਨ ਦਾ ਕਹਿਣਾ ਹੈ। ਤੇ ਇਹ ਗੱਡੀ ਕਿਸੇ ਰਣਜੀਤ ਸਿੰਘ ਵਿਅਕਤੀ ਦੀ ਦੱਸੀ ਜਾ ਰਹੀ ਹੈ। ਦੋਨਾਂ ਵਿਅਕਤੀਆਂ ਦੇ ਵਿਰੁੱਧ ਲੁੱਕ ਆਊਟ ਨੋਟਿਸ ਜਿਹੜੇ ਆ ਉਹ ਜਾਰੀ ਕੀਤੇ ਗਏ ਆ ਤੇ ਪ੍ਰਸ਼ਾਸਨ ਇਹ ਕੋਸ਼ਿਸ਼ ਕਰ ਰਿਹਾ ਹੈ ਕਿ ਉਹਨਾਂ ਨੂੰ ਜਲਦੀ ਜਲਦੀ ਵਾਪਸ ਲਿਆਂਦਾ ਜਾਵੇ। ਕਤਲ ਕਰਨ ਤੋਂ ਬਾਅਦ ਨਿਮਰਤਜੀਤ ਸਿੰਘ ਤੇ ਜਸਪ੍ਰੀਤ ਸਿੰਘ ਕਹਿੰਦੇ ਉਹ ਵੀ ਇੱਕ ਸਕਾਰਪੀਓ ਗੱਡੀ ਦੇ ਵਿੱਚ ਚੜ੍ਹ ਕੇ ਸ਼੍ਰੀ ਦਮਦਮਾ ਸਾਹਿਬ ਪਹੁੰਚੇ, ਉੱਥੇ ਉਹਨਾਂ ਨੇ ਮੱਥਾ ਟੇਕਿਆ, ਪਰ ਉਹ ਵੀ ਦੇਸ਼ ਦੇ ਵਿੱਚੋਂ ਬਾਹਰ ਭੱਜਣ ਦੀ ਫਿਰਾਕ ਦੇ ਵਿੱਚ ਸੀ। ਭੱਜਦੇ ਇਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਨੇ ਉਹਨਾਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਤੋਂ ਹੀ ਇਹ ਸਾਰੀਆਂ ਗੱਲਾਂ ਦੀ ਜਾਣਕਾਰੀ ਮਿਲੀ ਕਿ ਇਸ ਕੇਸ ਦੇ ਵਿੱਚ ਜਾਂ ਇਸ ਕੇਸ ਨੂੰ ਘੜਨ ਵਾਲਾ, ਇਸ ਮਾਮਲੇ ਨੂੰ ਘੜਨ ਵਾਲਾ ਅੰਮ੍ਰਿਤਪਾਲ ਸਿੰਘ ਮਹਿਰੋਂ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਹੁਣ ਤੱਕ ਪੰਜ ਲੋਕਾਂ ਨੂੰ ਨਾਮਜ਼ਦ ਕੀਤਾ ਹੈ, ਜਿਹਦੇ ਵਿੱਚੋਂ ਨਿਮਰਤਪ੍ਰੀਤ ਸਿੰਘ, ਜਸਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ ਮਹਿਰੋਂ, ਰਣਜੀਤ ਸਿੰਘ ਤੇ ਇੱਕ ਅਣਪਛਾਤਾ ਵਿਅਕਤੀ ਇਸ ਕੇਸ ਦੇ ਵਿੱਚ ਨਾਮਜ਼ਦ ਹੈ, ਜਿਹਦੀ ਹਜੇ ਭਾਲ ਚੱਲ ਰਹੀ ਹੈ। ਪਰ ਇਸ ਕੇਸ ਦੇ ਵਿੱਚ ਸਵਾਲ ਇਹ ਜ਼ਰੂਰ ਬਣਦਾ ਹੈ ਕਿ ਇਸ ਕਤਲ ਦਾ ਜਿਹੜਾ ਕਾਰਨ ਸੀ ਉਹ ਇਹ ਅਨੈਤਿਕਤਾ ਸੀ, ਇਹ ਅਸ਼ਲੀਲ ਸਮੱਗਰੀ ਸੀ, ਉਹਦੀਆਂ ਰੀਲਜ਼ ਸੀ, ਜਾਂ ਉਹ ਜਿਸ ਤਰ੍ਹਾਂ ਦਾ ਬੋਲਦੀ ਸੀ ਜਾਂ ਜਿਸ ਤਰ੍ਹਾਂ ਦਾ ਉਹ ਦਿਖਾਵਾ ਕਰਦੀ ਸੀ, ਉਹ ਸਭ ਚੀਜ਼ਾਂ ਸੀ, ਜਾਂ ਇਸ ਤੋਂ ਬਿਨਾਂ ਕੋਈ ਹੋਰ ਵੀ ਕੋਈ ਲੁਕਿਆ ਛਿਪਿਆ ਰਾਜ ਸੀ ਜਿਹਦੇ ਕਰਕੇ ਇਹ ਕਤਲ ਕੀਤਾ ਗਿਆ। kamal kaur ਦੇ ਕਤਲ ਤੋਂ ਬਾਅਦ ਹੀ ਕੁਝ ਹੋਰ ਜਿਹੜੇ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਸੀ, ਜਿਵੇਂ ਇੱਕ ਕੁੜੀ ਜਿਹਦਾ I D ਤੇ ਨੇਮ ਸੀ ਪ੍ਰੀਤ ਜੱਟੀ, ਉਹਨੇ ਇਹ ਦਾਅਵਾ ਕੀਤਾ ਕਿ ਉਹਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇੱਕ ਹੋਰ ਬੀਬੀ ਦੀਪਿਕਾ ਲੂਥਰਾ ਜਿਹੜੀ ਸੀ, ਉਹਨੇ ਵੀ ਇਹ ਵਾਰ-ਵਾਰ ਜਤਾਇਆ, ਵਾਰ-ਵਾਰ ਕਿਹਾ ਕਿ ਮੈਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇੱਥੋਂ ਤੱਕ ਕਹਿੰਦੇ ਕਿ ਦੀਪਿਕਾ ਨੂੰ ਤਾਂ ਪੁਲਿਸ ਨੇ ਹੁਣ ਸਿਕਿਉਰਿਟੀ ਤੇ ਸੁਰੱਖਿਆ ਵੀ ਪ੍ਰੋਵਾਈਡ ਕਰਵਾਈ ਹੋਈ ਆ।
ਇਸ ਸਾਰੀ ਵਾਰਦਾਤ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਵੱਖਰੇ ਵੱਖਰੇ ਪ੍ਰਤੀਕਰਮ ਆਏ। ਬਹੁਤ ਸਾਰੇ ਲੋਕ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਖੜ੍ਹੇ ਕਿ ਇਹ ਗੰਦਗੀ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਇਹ ਜਿਹੜਾ ਪੰਜਾਬ ਦੇ ਵਿੱਚ ਗੰਦ ਪੈ ਰਿਹਾ ਜਾਂ ਖਾਸ ਕਰਕੇ ਸੋਸ਼ਲ ਮੀਡੀਆ 'ਤੇ ਜਿਸ ਤਰ੍ਹਾਂ ਲੋਕ ਆਪਣੀ ਨੁਮਾਇਸ਼ ਕਰ ਰਹੇ ਆ, ਉਸ ਚੀਜ਼ ਨੂੰ ਰੋਕਣ ਦੇ ਵਿੱਚ ਇਹ ਲੋਕ ਸਹਾਈ ਹੋ ਰਹੇ ਆ। ਤੇ ਦੂਸਰੇ ਪਾਸੇ ਬਹੁਤ ਸਾਰੇ ਲੋਕਾਂ ਨੇ ਇਹ ਵੀ ਕਿਹਾ ਕਿ ਕਿਸੇ ਨੂੰ ਵੀ ਇਸ ਤਰ੍ਹਾਂ ਮਾਰ ਦੇਣਾ, ਕਿਸੇ ਦਾ ਵੀ ਇਸ ਤਰ੍ਹਾਂ ਕਤਲ ਕਰ ਦੇਣਾ ਕਿਤੇ ਵੀ ਨਿਆਂਪੂਰਨ ਨਹੀਂ ਹੁੰਦਾ, ਕਿਤੇ ਵੀ ਜਸਟੀਫਾਈ ਨਹੀਂ ਹੁੰਦਾ। ਸੋ ਇਹ ਲੋਕਾਂ ਦੇ ਵਿਊਜ਼ ਨੇ, ਲੋਕ ਲੋਕਾਂ ਦੇ ਕੋਲੇ ਆਜ਼ਾਦੀ ਹੁੰਦੀ ਹੈ ਕਿ ਉਹ ਕਿਸੇ ਵੀ ਤਰ੍ਹਾਂ ਸੋਚ ਸਕਦੇ ਹੁੰਦੇ ਆ, ਕਿਸੇ ਵੀ ਪੱਖ ਦੇ ਵਿੱਚ ਸੋਚ ਸਕਦੇ ਹੁੰਦੇ ਆ, ਕਿਸੇ ਦੇ ਵੀ ਨਾਲ ਖੜ੍ਹ ਸਕਦੇ ਹੁੰਦੇ ਆ ਤੇ ਕਿਸੇ ਦੇ ਵੀ ਵਿਰੋਧ ਦੇ ਵਿੱਚ ਖੜ੍ਹ ਸਕਦੇ ਹੁੰਦੇ ਆ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਬਾਰੇ ਇਹ ਵੀ ਦੱਸਿਆ ਜਾਂਦਾ ਹੈ ਕਿ ਉਹ ਇੱਕ ਮੁਸਲਿਮ ਪਰਿਵਾਰ ਤੋਂ ਬਿਲੋਂਗ ਕਰਦਾ ਸੀ, ਪਿਛੋਕੜ ਉਹਦਾ ਮੁਸਲਿਮ ਪਰਿਵਾਰ ਤੋਂ ਸੀ। ਬਾਅਦ ਦੇ ਵਿੱਚ ਉਹ ਨਿਹੰਗ ਬਣਿਆ ਤੇ ਉਸਨੇ ਵਿਧਾਨ ਸਭਾ ਦੀਆਂ ਚੋਣਾਂ ਵੀ ਲੜੀਆਂ। ਸੋ ਇਹ ਚੀਜ਼ਾਂ ਵੀ ਥੋੜ੍ਹਾ ਜਿਹਾ ਇਸ ਕੇਸ ਨੂੰ ਗੁੰਝਲਦਾਰ ਬਣਾਉਂਦੀਆਂ ਕਿ ਕੋਈ ਤਾਰ ਕਿੱਧਰ ਵੀ ਜੁੜੀ ਹੋ ਸਕਦੀ ਆ। kamal kaur ਕੇਸ ਵਾਲਾ ਮਾਮਲਾ ਜਿਹੜਾ ਉਹ ਕਾਫੀ ਉਲਝਿਆ ਹੋਇਆ ਤੇ ਪ੍ਰਸ਼ਾਸਨ ਇਸ ਨੂੰ ਸੁਲਝਾਉਣ ਦੀ ਕੋਸ਼ਿਸ਼ ਵੀ ਕਰ ਰਿਹਾ। ਇਹ ਗੁੱਥੀ ਸੁਲਝਦੀ ਹੈ ਤੇ ਇਸ ਦੇ ਵਿੱਚੋਂ ਸੱਚ ਜਿਹੜਾ ਸਾਹਮਣੇ ਆਉਂਦਾ ਹੈ ਉਸ ਦਾ ਤੇ ਇੰਤਜ਼ਾਰ ਕਰਨਾ ਪਏਗਾ। ਪਰ ਹਾਂ, ਇਹ ਆਸ ਜ਼ਰੂਰ ਹੈ, ਉਮੀਦ ਜ਼ਰੂਰ ਹੈ ਕਿ ਮੁਲਜ਼ਮ ਜਿਹੜਾ ਹੋਏਗਾ, ਜੋ ਵੀ ਹੋਏਗਾ, ਉਹਨੂੰ ਸਜ਼ਾ ਮਿਲੇਗੀ ਤੇ ਪੀੜਤ ਧਿਰ ਜੋ ਵੀ ਹੋਏਗੀ ਉਹਨੂੰ ਇਨਸਾਫ ਮਿਲੇਗਾ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਰੀ ਗੱਲਬਾਤ ਤੇ ਜਾਣਕਾਰੀ ਚੰਗੀ ਲੱਗੀ ਹੋਏਗੀ। ਫਿਰ ਅੱਗੇ ਕਿਸੇ ਜਾਣਕਾਰੀ ਦੇ ਨਾਲ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ ਮਿਲਦੇ ਹਾਂ। ਅੱਜ ਵਾਸਤੇ ਮੈਨੂੰ ਯਾਨੀ ਕਿ ਮਨਜੀਤ ਸੂਖਮ ਨੂੰ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।